ਦਾ ਕੱਲ ਬਿਆਨ ਸੀਗਾ ਪਰਸੋਂ ਵੀ ਅਸੀਂ ਕਹਿੰਦਾ ਦਿੱਲੀ ਤੱਕ ਪੁਲ ਬਣਾ ਦਿਆਂਗੇ ਤਾਂ ਜੋ ਕੋਈ ਦਿੱਕਤ ਨਾ ਆਵੇ, ਜੇ ਸਰਕਾਰ ਬਣਾ ਦਿਓ ਬਾਈ। ਉਹਨਾਂ ਨੂੰ ਕਹਿਣਾ ਚਾਹੁੰਦਾ, ਸਭ ਤੋਂ ਵੱਧ ਵਾਰੀ ਉਹ ਮੁੱਖ ਮੰਤਰੀ ਰਿਹਾ। ਇੰਨੀ ਵੱਡੀ ਮੁੱਖ ਮੰਤਰੀ ਰਹਿਣ ਤੋਂ ਬਾਅਦ ਵੀ ਬਾਦਲ ਕੋਈ ਇਹੋ ਜਿਹਾ ਪੁਲ ਨਹੀਂ ਬਣਾ ਸਕਿਆ ਪੰਜਾਬ 'ਚ ਜਿਹੜਾ ਸਿੱਧਾ ਦਿੱਲੀ ਨੂੰ ਲੱਗਦਾ ਹੋਵੇ। ਇਹ ਜਿਹੜੀ ਗੱਪਾਂ ਦੀ ਪੰਡ ਹੈ ਪ੍ਰਕਾਸ਼ ਸਿੰਘ ਬਾਦਲ ਦੀ, ਇਸ ਪੰਡ ਤੋਂ ਅੱਜ ਵੀ ਬਚਣ ਦੀ ਲੋੜ ਹੈ, ਕਿਉਂਕਿ ਇਹਨਾਂ ਨੇ ਝੂਠ ਮਾਰਨੇ ਨੇ ਜਿਹੜੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਨੂੰ ਦੇਖਦੇ ਹੋਏ ਸ਼ੁਰੂ ਕਰ ਦਿੱਤੇ ਨੇ।
ਅੱਜ ਬਾਣ ਵਾਲੇ ਦੇ ਜਿਹੜੇ ਪਰਿਵਾਰ ਬਾਹਰ ਗਏ ਹੋਏ ਐ, ਐਨ ਆਰ ਆਈ ਵੀਰਾਂ ਨੇ ਸਾਨੂੰ ਸਵਾ ਲੱਖ ਰੁਪਏ ਦੇ ਲੇਡੀਜ਼ ਸ਼ਾਲ ਭੇਜੇ ਆ। ਉਹ ਸ਼ਾਲ ਅਸੀਂ ਦਿੱਲੀ ਬਾਰਡਰ ਤੇ ਵੰਡਣ ਚੱਲੇ ਹਾਂ। ਜਿਹੜੀਆਂ ਸਾਡੀਆਂ ਭੈਣਾਂ ਉੱਥੇ ਇਸ ਘੋਲ ਦੇ ਵਿੱਚ ਸਾਡੇ ਬਰਾਬਰ ਉੱਥੇ ਮੋਦੀ ਨੂੰ ਟੱਕਰ ਦੇ ਰਹੀਆਂ ਨੇ, ਉਹਨਾਂ ਵਾਸਤੇ ਅਸੀਂ ਇੱਥੋਂ ਆਪਣਾ ਲੇਡੀ ਸ਼ਾਲ ਲੈ ਕੇ ਚੱਲੇ ਹਾਂ ਤੇ ਸਾਰੇ ਐਨ ਆਰ ਆਈ ਭਰਾਵਾਂ ਦੀ ਮਦਦ ਨਾਲ ਇਹ ਹੋ ਰਿਹਾ। ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਸਾਡੇ ਨਾਲ, ਐਨ ਆਰ ਆਈ ਵੀਰਾਂ ਦੇ ਨਾਲ ਹੋਰ ਮੈਂਬਰ ਨੇ ਇੱਥੇ ਜਿਹੜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੇ ਬਾਣ ਵਾਲੀ ਤੋਂ, ਉਹ ਵੀ ਬੰਦੇ ਸਾਡੇ ਨਾਲ ਚੱਲੇ ਨੇ।
ਹਾਂ ਜੀ, ਮੇਰਾ ਨਾਮ ਮਾਘ ਸਿੰਘ ਹੈ, ਪਿੰਡ ਬਾਣ ਵਾਲਾ, ਕਿਸਾਨ ਯੂਨੀਅਨ ਦਾ ਪ੍ਰਧਾਨ ਆ ਮੈਂ ਬਾਣ ਵਾਲੇ ਦਾ। ਅਸੀਂ ਜ- ਜੰਗ ਜਾਰੀ ਰੱਖਾਂਗੇ। ਕੰਬਲ ਵੰਡਣ ਚੱਲੇ ਹਾਂ, ਐਨ I R ਵੀਰਾਂ ਨੇ ਕੰਬਲ ਭੇਜੇ ਨੇ, ਅਸੀਂ ਉਹ ਵੰਡਣ ਚੱਲੇ ਹਾਂ ਭੈਣਾਂ ਨੂੰ, ਮਾਂ ਭਾਈਆਂ ਨੂੰ। ਅਸੀਂ ਮੇਰਾ ਨਾਂ ਇਹ ਗੱਲ ਜੰਗ ਜਾਰੀ ਰੱਖਾਂਗੇ ਜਦ ਤੱਕ ਚੱਲੂਗਾ ਘੋਲ। ਅਸੀਂ ਘੋਲ ਨਹੀਂ ਥੰਮਾਂਗੇ, ਅਸੀਂ ਇਸ ਘੋਲ ਦਾ ਜੰਗ ਲੜਾਈ ਜਾਰੀ ਰੱਖਾਂਗੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬੂਟਾ ਸਿੰਘ ਹੈ ਜੀ, ਬਨਵਾਲਾ ਤੋਂ ਆ ਮੈਂ। ਤੇ ਸਾਡੇ ਵੀਰਾਂ ਨੇ, ਐਨ ਆਰ ਆਈ ਵੀਰਾਂ ਨੇ ਸਾਨੂੰ ਸਹਿਯੋਗ ਭੇਜਿਆ, ਸਵਾ ਲੱਖ ਦੇ ਸ਼ਾਲ ਕੰਬਲ ਭੇਜੇ ਨੇ, ਜਿਹੜੇ ਅਸੀਂ ਆਪਣੇ ਉੱਥੇ ਮਾਤਾਵਾਂ ਭੈਣਾਂ ਨੂੰ ਦੇਣ ਚੱਲੇ ਹਾਂ, ਉਹਨਾਂ ਨੂੰ ਸਹਿਯੋਗ ਦੇਣ ਚੱਲੇ ਹਾਂ। ਸਾਡੇ ਐਨ ਆਰ ਆਈ ਵੀਰਾਂ ਨੇ ਬਹੁਤ ਬਹੁਤ ਧੰਨਵਾਦ ਹੈ। ਤੇ ਅਸੀਂ ਜਿਹੜਾ ਨਰਿੰਦਰ ਮੋਦੀ ਨੇ ਇਹ ਕਾਲੇ ਕਾਨੂੰਨ, ਜਿਹੜਾ ਤਾਨਾਸ਼ਾਹੀ ਰਵੱਈਆ ਉਹਨੇ ਅਪਣਾਇਆ ਹੋਇਆ, ਤੇ ਉਹ ਪਿੱਛੇ ਹਟਣ ਨੂੰ ਜਾਂ ਸਾਡੀਆਂ ਮੰਗਾਂ ਮੰਨਣ ਨੂੰ ਬਿਲਕੁਲ ਵੀ ਤਿਆਰ ਨਹੀਂ ਹੈ। ਅਸੀਂ ਆਪਣੀਆਂ ਮੰਗਾਂ ਮਨਵਾ ਕੇ ਹਟਾਂਗੇ। ਸਾਨੂੰ ਬਹੁਤ ਸਹਿਯੋਗ ਮਿਲ ਰਿਹਾ, ਅਸੀਂ ਵੀ ਸਹਿਯੋਗ ਦੇ ਰਹੇ ਹਾਂ। ਸਾਡੇ ਨਗਰਾਂ ਤੋਂ, ਆਲੇ ਦੁਆਲੇ ਤੋਂ, ਸ਼ਹਿਰਾਂ ਤੋਂ ਸਾਡਾ ਮਜ਼ਦੂਰ ਭਾਈਚਾਰਾ, ਸਾਡੀ ਕਿਸਾਨ ਏਕਤਾ, ਸਾਡੇ ਐਨ ਆਰ ਆਈ ਵੀਰ ਸਾਨੂੰ ਬਹੁਤ ਸਪੋਰਟ ਕਰ ਰਹੇ ਨੇ। ਨਰਿੰਦਰ ਮੋਦੀ ਦੇ ਮਨ ਦੇ ਵਿੱਚ ਇਹ ਗੱਲ ਕਿਤੇ ਵੀ ਨਾ ਰਹੇ ਵੀ ਕਿਸਾਨ ਪਿੱਛੇ ਹਟ ਜਾਣਗੇ ਜਾਂ ਇਹਨਾਂ 'ਚ ਪਾੜ ਪੈ ਜਾਊਗਾ ਜਾਂ ਉਹ ਆਪਣੀਆਂ ਕਿਤੇ ਇਹ ਮਾਰੂ ਨੀਤੀਆਂ ਨੂੰ ਲੈ ਕੇ ਕਾਮਯਾਬ ਹੋ ਜਾਊਗਾ। ਪਹਿਲਾਂ ਬਿਹਾਰ, ਐਮਪੀ ਸਾਰਿਆਂ ਦਾ ਬਹੁਤ ਬੁਰਾ ਹਾਲ ਹੈ। ਜੇ ਕਿਤੇ ਉਹਨਾਂ ਨੂੰ ਇਹ ਲੱਗਦਾ ਵੀ ਇਸ ਕਾਨੂੰਨ ਨਾਲ ਫਾਇਦਾ ਹੋ ਰਿਹਾ, ਤਾਂ ਸਾਡੇ ਲੀਡਰ ਸਾਹਿਬਾਨ ਉੱਥੇ ਬੈਠੇ ਨੇ, ਉਹਨਾਂ ਨੂੰ ਗਿਣਾ ਦਿਓ, ਉਹਨਾਂ ਨੂੰ ਮਨਵਾ ਦਿਓ ਜਾਂ ਬਿਹਾਰ ਨੂੰ ਪਹਿਲਾਂ ਇਨਕਮ ਕਰ ਦਿਓ। ਬਿਹਾਰ ਦੇ ਖੇਤੀਬਾੜੀ ਵਾਲੇ ਬੰਦੇ ਜਾਂ ਦਸ ਕਿੱਲਿਆਂ ਦੇ ਮਾਲਕ ਸਾਡੇ ਪੰਜਾਬ 'ਚ ਮਜ਼ਦੂਰੀ ਦਿਹਾੜੀ ਕਰਨ ਆਉਂਦੇ ਨੇ, ਕੀ ਲੋੜ ਹੈ ਉਹਨਾਂ ਨੂੰ? ਨਰਿੰਦਰ ਮੋਦੀ ਦੇ ਮਨ ਦੇ ਵਿੱਚ ਇਹ ਗੱਲ ਹੈ ਵੀ ਜੇ ਅਸੀਂ ਉਹਨਾਂ ਨੂੰ ਬਰਾਬਰ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਇਹਨਾਂ ਨੂੰ ਉਹਨਾਂ ਨਾਲ ਰਲਾ ਦਈਏ, ਜਿਹੜਾ ਕਿ ਪੰਜਾਬ ਨਹੀਂ ਮੰਨਦਾ। ਪੰਜਾਬ ਇੱਕ ਸੰਘਰਸ਼ੀ ਕੌਮ ਹੈ ਪੰਜਾਬੀਆਂ ਦੀ, ਇਹ ਗੱਲ ਮੰਨਣਾ ਪਊਗਾ ਮੋਦੀ ਨੂੰ, ਇਹਨੂੰ ਪਿੱਛੇ।
Subscribe to my channel. And also press